ਵਾਰਕ ਤੌਰ ਤੇ ਇੱਕ ਮੀਟਿੰਗ ਕਰਕੇ ਆਏ ਆ ਉਸ ਪਰਿਵਾਰਕ ਮੀਟਿੰਗ ਦੇ ਵਿੱਚ ਸਿੰਘ ਸਾਹਿਬ ਮੈਂ ਤੇ ਸਰਦਾਰ ਭਗਵੰਤ ਸਿੰਘ ਸਿਆਲ ਦਾ ਐਡਵੋਕੇਟ ਆ ਉਹ ਬੈਠ ਕੇ ਅਸੀਂ ਉਹਨਾਂ ਨਾਲ ਸਾਰੇ ਆਪਾਂ ਪਰਿਵਾਰਕ ਤੌਰ ਤੇ ਉਹ ਗੱਲਬਾਤ ਕਰਕੇ ਸਾਰੇ ਉਹਨਾਂ ਤੋਂ ਭਵਾਂਜੇ ਜੀ ਡੇਰਾ ਮੁਖੀ ਨੂੰ ਪ੍ਰੋਲ ਦਿੱਤੀ ਗਈ ਹੈ ਜੀ ਉਹ ਇਸ ਦੇ ਸੰਬੰਧ ਚ ਦੇਖੋ ਅਸੀਂ ਕਈ ਵਾਰੀ ਇਸ ਗੱਲ ਤੇ ਵੀ ਲਾਚਾਰ ਹੋ ਜਾਂਦੇ ਆ ਭਈ ਕਾਨੂੰਨ ਸ਼ਾਇਦ ਸਾਡੇ ਲਈ ਕੋ ਅਵੇਸਲਾ ਦਾ ਨਵੇਕਲਾ ਬਣਿਆ ਹੋ। ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਭਗਵਾਨ ਸਿੰਘ ਸਿਆਲ ਕਾ ਵੱਲੋਂ ਇਹ ਸੀ ਕਪਟੀਸ਼ਨ ਪਾਈ ਹਾਈ ਕੋਰਟ ਚ। ਜਿਹਦੇ ਵਿੱਚ ਅਸੀਂ ਕਿਹਾ ਸੀ ਕਿ 7 ਵਾਰੀ ਇੱਕ ਸਾਲ ਦੇ ਵਿੱਚ ਫਰੋਣ ਮਿਲਦੀ ਆ। ਜਦ ਕਿ ਬੰਦੀ ਸਿੰਘ ਸਾਡੇ ਵਿਚਾਰੇ ਉਹਨਾਂ ਨੂੰ ਇੱਕ ਸਾਲ ਵੀ ਮਸੀ ਮਿਲਦੀ ਇੱਕ ਸਾਲ ਚ ਇੱਕ ਵਾਰ ਇੱਕ ਵਾਰੀ ਮਸੀ ਮਿਲਦੀ। ਸੋ ਸਾਡੀ ਐਂਟਰਟੇਨ ਵੀ ਹੋ ਗਈ ਸੀ, ਰੋਕ ਵੀ ਲੱਗੀ ਸੀ। ਪਰ 2 ਦਿਨ ਦਿਨ ਪਹਿਲਾਂ ਹਾਈ ਕੋਰਟ ਨੇ ਇਹ ਫੈਸਲਾ ਕੀਤਾ ਕਿ ਜਿਹੜੀ ਅਥਾਰਟੀ ਸਮਰਾਥਿਆ ਉਹ ਇਹਦਾ ਫੈਸਲਾ ਲਵੇ ਤੇ ਉਹ ਜਿਹੜੀ ਸਮਰਾਥ ਜਿਹਨਾਂ ਫੈਸਲਾ ਲੈਣਾ ਉਹ ਤਾਂ ਸਾਨੂੰ ਪਹਿਲਾਂ ਹੀ ਪਤਾ ਵੀ ਕੀ ਲੈਣਾ ਉਹਦਾ ਹੁਣ ਆਈਕਿਆਂ ਦਿਨਾਂ ਦੀ 80 ਦਿਨਾਂ ਬਾਅਦ ਜਾਣ ਕੇ ਆਈਕਿਆਂ ਦਿਨਾਂ ਤੋਂ ਬਾਅਦ ਮੋੜਫੇ ਦੇ ਦੇਣਗੇ ਸੋ ਮੈਂ ਸਮਝਦਾ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਚਾਹੀਦਾ ਪਰ ਇਹ ਜਿਹੜੇ ਆਪਣੇ ਰਾਮ ਰਹੀਮ ਲਈ ਇਹ ਕਾਨੂੰਨ ਦੇ ਵਿੱਚ ਵੀ ਤਰਮੀਮਾਂ ਹੋ ਗਈਆਂ ਜੇਨ ਜੇਲ ਮੈਨੂਅਲ ਦੇ ਵਿੱਚ ਵੀ ਹਰਿਆਣਾ ਦੇ ਤਮੀਨ ਜਿਹੜੀਆਂ ਤਰਮੀਮਾਂ ਇਹਨਾਂ ਨੇ ਕਰ ਦਿੱਤੀਆਂ ਸੋ ਇਸ ਕਰਕੇ ਅਸੀਂ ਤਾਂ ਹਰ ਵਾਰੀ ਜਦੋਂ ਵੀ ਉਹ ਆਉਂਦਾ ਤੇ ਹੁਣ ਕਿਉਂਕਿ ਹਰਿਆਣੇ ਦੇ ਵਿੱਚ ਔਣ ਆਉਣ ਵਾਲੀ ਆ ਤੇ ਸਰਕਾਰਾਂ ਨੇ ਇਸ ਗੱਲ ਨੂੰ ਆਪਣੇ ਉਹਨਾਂ ਵਰਤਣੇ ਹਨ ਪ੍ਰਧਾਨ ਜੀ ਅੱਜ ਮੁਲਾਕਾਤ ਦੇ ਵਿੱਚ ਕੀ ਕੁਝ ਖਾਸ ਰਿਹਾ ਮਤਲਬ ਸਾਡੀ ਪਰਿਵਾਰਕ ਮੁਲਾਕਾਤ ਸੀ ਨਾ ਬਾਰ-ਬਾਰ ਇਹਨਾਂ ਖਾਸ ਕੋਈ ਨਹੀਂ ਹੁੰਦਾ ਜਿੱਲੇ ਪਰਿਵਾਰਕ ਮੁਲਾਕਾਤ ਹੋਵੇ ਫੇ ਸਾਰਾ ਆਮ ਹੀ ਹੁੰਦਾ ਸਾਰਾ ਖਾਸ ਨਹੀਂ ਐਸਜੀਪੀਸੀ ਨੂੰ ਲੈ ਕੇ ਵੀ ਗੱਲਬਾਤ ਹੋਈ ਚੋਣਾ ਨੂੰ ਲੈ ਕੇ ਐਸਜੀਪੀਸੀ ਦਾ ਐਸਜੀਪੀਸੀ ਦੇ ਉਹ ਵਿਚਾਰੇ ਕਿਉਂਕਿ ਅੰਦਰ ਬੈਠੇ ਆ ਉਹਨਾਂ ਨੇ ਬੈਠ ਕੇ ਜੋ ਸਾਡੇ ਨਾਲ ਆਪਣੀਆਂ ਭਾਵਨਾਵਾਂ ਆ ਪਹਿਲਾਂ ਵੀ ਜ਼ਾਹਰ ਕਰਦੇ ਰਹੇ ਹੁਣ ਵੀ ਆਪਾਂ ਬੈਠ ਕੇ ਪਰਵਾਰਕ ਤੌਰ ਤੇ ਗੱਲ ਕਰ ਰਹੇ ਆ। ਕੇਂਦਰੀ ਮੰਤਰੀ ਅਮਿਤ ਸ਼ਾਹ ਜੀ ਨੂੰ ਕਈ ਫੈਸਲੇ ਲੈ ਕੇ ਕੀ ਭਾਵਨਾ ਪ੍ਰਗਟ ਕੀਤੀਆਂ ਨੇ ਕਿਉਂਕਿ ਕਾਫੀ ਜਿਹੜਾ ਹੈਗਾ ਉਥਲ ਪੁਥਲ ਸ਼ਰਮਣੀ ਕਮੇਟੀ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਸ਼ਰਮਣੀ ਕਮੇਟੀ ਦੀਆਂ ਜਿਹੜੀਆਂ ਚੋਣਾਂ ਜਦੋਂ ਆਉਣਗੀਆਂ ਉਦੋਂ ਪਤਾ ਲੱਗ ਜਾਣਾ ਬਗਲ ਬੱਜੇ ਜਾਣਾ ਸਾਰਾ। ਕੇਂਦਰੀ ਗ੍ਰਹਿ ਮੰਤਰੀ ਜੀ ਨੂੰ ਕਦੋਂ ਮਿਲ ਰਹੇ ਹੋ ਜੀ ਰਾਜਵਾਨਾ ਜੀ ਦੀ ਜਿਹੜੀ ਕੇਂਦਰੀ ਕੇਂਦਰੀ ਗ੍ਰਹਿ ਮੰਤਰੀ ਸਾਨੂੰ ਸਭ ਤੋਂ ਵੱਡਾ ਗਿਲਾ ਜੀ ਕੇ ਦੇਸ਼ ਦਾ ਹੋਮ ਮਿਨਿਸਟਰ ਹੋਵੇ ਤੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੀਗਲੀ ਕੰਸਟੀਟਿਊਟਡ ਇਲੈਕਟਡ ਬਾਡੀ ਹੋਵੇ ਤੇ ਟਾਈਮ ਨਾ ਦੇਣ ਇਹ ਫੇਰ ਸੋਚਣ ਨੂੰ ਹੁਣ ਮਜਬੂਰ ਹੋਣਾ ਪਊਗਾ